ਨਾਮ ਤੁਹਾਡਾ?
ਸਰ, ਮੇਰਾ ਨਾਮ ਦਲਜੀਤ ਕੌਰ ਆ।
ਹਾਂਜੀ, ਕਿੰਨਾ ਪੜ੍ਹੇ ਜੀ?
ਸਰ, ਮੈਂ ਤੇ ਪਲੱਸ ਟੂ ਕੀਤੀ ਹੋਈ ਆ।
ਆਪਣੇ ਬਾਰੇ ਦੱਸ ਦੋਗੇ ਕਿ ਤੁਸੀਂ ਕਰਦੇ ਪਏ ਹੋ?
ਸਰ, ਮੈਨੂੰ ਹੋ ਗਏ ਚੌਦਾਂ ਮਹੀਨੇ ਤੇ ਕੰਮ ਸ਼ੁਰੂ ਕੀਤੇ ਨੂੰ।
ਕੀ ਕੰਮ ਕਰਦੇ ਪਏ ਤੁਸੀਂ?
ਸਰ, ਮੈਂ ਇੱਥੇ ਟੀ ਟੀ ਤੋਂ ਸ਼ੁਰੂ ਕੀਤਾ ਸੀ, ਹੁਣ ਰੋਟੀ ਪਾਣੀ ਬਣਾਉਣ ਲੱਗ ਪਏ। ਨਾਲ ਮਹੀਨਾ ਕੁ ਟੀ ਦਾ ਕੀਤਾ, ਉਸ ਤੋਂ ਬਾਅਦ ਫਿਰ ਰੋਟੀ ਪਾਣੀ ਕਸਟਮਰ ਦੀ ਡਿਮਾਂਡ ਸੀ ਕਿ ਤੁਸੀਂ ਰੋਟੀ ਪਾਣੀ ਬਣਾਓ, ਤੁਹਾਡਾ ਇੱਥੇ ਵਧੀਆ ਚੱਲੂਗਾ। ਫਿਰ ਨਾਲ ਅਸੀਂ ਰੋਟੀ ਪਾਣੀ ਬਣਾਉਣ ਲੱਗ ਪਏ ਹਾਂ।
ਰੋਟੀ ਪਾਣੀ ਕਦੋਂ ਤੋਂ ਸ਼ੁਰੂ ਕੀਤਾ ਤੇ ਉਸ ਤੋਂ ਪਹਿਲੇ ਕਰਦੇ ਸੀ?
ਸਰ, ਇੱਕ ਮਹੀਨਾ ਹੀ ਟੀ, ਉਸ ਤੋਂ ਪਹਿਲਾਂ ਸਰ ਮੈਂ ਆਪਣੇ ਸੈਲਫ ਗਰੁੱਪ ਨਾਲ ਜੁੜੀ ਹਾਂ ਤੇ ਮੈਂ ਨਾਲ ਜੋਬ ਵੀ ਕੀਤੀ, ਨਾਲ ਮੈਂ ਬੇਕਰੀ ਦਾ ਕੰਮ ਵੀ ਕੀਤਾ ਹੋਇਆ ਸੀ ਸਰ। ਤੇ ਬੇਕਰੀ ਦੇ ਕੰਮ ਦੇ ਵਿੱਚ ਇੱਕ ਸਾਲ ਕੀਤਾ ਸੀ, ਉਸ ਤੋਂ ਬਾਅਦ ਫਿਰ ਲੋਕਡਾਊਨ ਦੇ ਵਿੱਚ ਮੈਨੂੰ ਲਾਸ ਹੋਇਆ ਤੇ ਫਿਰ ਅਸੀਂ ਛੱਡਤਾ। ਫਿਰ ਮੈਂ ਸੋਚਿਆ ਵੀ ਚਲੋ ਟੀਮ ਵਰਕ ਨਾਲ ਕੀਤਾ ਵਾ, ਉਹ ਤੇ ਪਿੱਛੇ ਹਟ ਗਏ, ਤੇ ਫਿਰ ਮੈਂ ਆਪਣਾ ਇਕੱਲੀ ਨੇ ਫਿਰ ਆਪਣਾ ਸ਼ੁਰੂ ਕੀਤਾ। ਤੇ ਨਾਲ ਮੇਰੇ ਸਟੇਟ ਤੋਂ ਮੈਡਮ ਆ, ਅ, ਉਹਨਾਂ ਨੇ ਮੇਰੀ ਹੈਲਪ ਕੀਤੀ ਵੀ ਚੱਲ ਦਲਜੀਤ ਤੂੰ, ਤੈਨੂੰ ਲੋਸ ਹੋਇਆ।
ਪਰਿਵਾਰ ਚ ਕੀ?
ਐਕਚੁਅਲੀ ਚ ਬੇਕਰੀ ਦਾ ਵੀ ਉਹਨਾਂ ਨੇ ਮੈਨੂੰ ਕਰਵਾਇਆ ਸੀ, ਲੁਧਿਆਣੇ ਯੂਨੀਵਰਸਿਟੀ ਤੋਂ ਟ੍ਰੇਨਿੰਗ ਲਵਾਈਆਂ ਸੀ ਉਹਨਾਂ ਨੇ ਸਾਡੀਆਂ। ਤੇ ਮੈਡਮ ਨੇ ਮੇਰੇ ਹੈਲਪ ਕੀਤੀ ਆ, ਥੋੜੀ ਪੈਸਿਆਂ ਦੀ ਕੀਤੀ ਵੀ ਚੱਲ ਦਲਜੀਤ ਤੂੰ ਸਟਾਰਟਿੰਗ ਤੇ, ਕਿਉਂਕਿ ਸਰ ਮੇਰੇ ਕੋਲ ਕੁਛ ਨਹੀਂ ਸੀ ਹੈਗਾ ਕੰਮ ਸ਼ੁਰੂ ਕਰਨ ਵਾਸਤੇ, ਸਿਰਫ ਦੋ ਹਜ਼ਾਰ ਰੁਪਇਆ ਸੀ ਤੇ ਇਹ ਪੰਜ ਛੇ ਹਜ਼ਾਰ ਤੋਂ ਅਸੀਂ ਸ਼ੁਰੂ ਕੀਤਾ ਤੇ ਮੈਡਮ ਨੇ ਕੁਛ ਮੇਰੀ ਹੈਲਪ ਕੀਤੀ ਸੀ।
ਉਹ ਦੋ ਹਜ਼ਾਰ ਤੋਂ ਹੀ ਹੁਣ ਜਿਹੜਾ ਕੰਮ ਚੱਲਦਾ ਪਿਆ?
ਹਾਂਜੀ, ਨਹੀਂ, ਛੇ ਹਜ਼ਾਰ ਤੋਂ, ਛੇ ਹਜ਼ਾਰ ਤੋਂ ਸਰ, ਹਾਂਜੀ, ਛੇ ਹਜ਼ਾਰ ਤੋਂ ਸਟਾਰਟਿੰਗ ਕੀਤੀ ਸੀ ਤੇ ਉਦੋਂ ਤੋਂ ਚਲੋ ਗੁਰੂ ਸਾਹਿਬ ਦੀ ਕਿਰਪਾ, ਬਹੁਤ ਵਧੀਆ ਚੱਲ ਰਿਹਾ ਵਾ।
ਛੇ ਹਜ਼ਾਰ ਤੋਂ। ਕਹਿੰਦੇ ਕਿਸਾਨ ਪਰਿਵਾਰ ਨਾਲ ਜੁੜੇ ਹੋ ਤੁਸੀਂ।
ਜੀ ਸਰ, ਜੀ।
ਕਿਸਾਨੀ ਕੌਣ ਕਰਦਾ ਫਿਰ ਨਾਲ ਨਾਲ?
ਨਹੀਂ, ਕਿਸਾਨੀ ਸਰ ਐਕਚੁਅਲੀ ਚ ਮੇਰੇ ਹਸਬੰਡ ਨਾ ਪਹਿਲਾਂ ਠੇਕੇ ਤੇ ਪੈਲੀ ਲੈਂਦੇ ਸੀ ਤੇ ਹਿੱਸੇ ਤੇ ਵੀ ਵਾਹੀ ਕਰਦੇ ਰਹੇ ਆ, ਮਤਲਬ ਕਿ ਸਾਰੀ ਨੌਲੇਜ ਆ ਉਹਨੂੰ। ਤੇ ਹੁਣ ਕੁਛ ਕਾਰਨ ਕਰਕੇ ਮਤਲਬ ਵੀ ਜਿਨ੍ਹਾਂ ਦੀ ਅਸੀਂ ਪੈਲੀ ਕਰਦੇ ਹਾਂ, ਉਹਨਾਂ ਨੇ ਮਤਲਬ ਵੀ ਸਾਨੂੰ ਅਹ, ਸਾਡੇ ਕੋਲ ਲੈਣੀ ਸੀ, ਅਸੀਂ ਤਾਂ ਆਪ ਹੀ ਛੱਡ ਦਿੱਤੀ ਸੀ, ਕਿਉਂਕਿ ਮੇਰੇ ਹਸਬੰਡ ਦੇ ਪੈਰ ਦੀ ਉਹ ਹੱਡੀ ਵਧਣ ਕਰਕੇ ਤੇ ਉਹਦੀ ਮੈਡੀਸਿਨ ਚੱਲਦੀ ਸੀ, ਫਿਰ ਅਸੀਂ ਆਪ ਹੀ ਛੱਡ ਦਿੱਤੀ ਤੇ
ਉਹਦੇ ਨਾਲ ਗੁਜ਼ਾਰਾ ਨਹੀਂ ਸੀ ਚੱਲਦਾ, ਫਿਰ ਤੁਹਾਨੂੰ ਕੰਮ ਕਰਨਾ ਪਿਆ।
ਜੀ ਸਰ, ਜੀ ਜੀ ਜੀ, ਕਿਉਂਕਿ ਮੇਰੇ ਹਸਬੰਡ ਦੇ ਇਕੱਲੇ ਨਾਲ ਨਹੀਂ ਗੁਜ਼ਾਰਾ ਚੱਲਦਾ, ਮੇਰੇ ਸਿਰ ਤੇ ਥੋੜਾ ਲੋਨ ਵਗੈਰਾ ਵੀ ਸੀ ਤੇ ਤਾਂ ਕਰਕੇ ਮੈਂ ਸੋਚਿਆ ਵੀ ਮੈਂ ਕਰਾਂ ਨਾਲ ਹੈਲਪ ਕਰਾਂ।
ਬੱਚੇ ਕੀ ਕਰਦੇ ਤੁਹਾਡੇ?
ਸਰ, ਬੇਟਾ ਮੇਰਾ ਪੜ੍ਹਦਾ ਵਾ ਨਾਈਨਥ 'ਚ ਤੇ ਬੇਟੀ ਨੇ ਪਲੱਸ ਟੂ ਕਰ ਲਈ ਆ। ਬੇਟੀ ਖਾਲਸਾ ਕਾਲਜ ਆਪਣੇ ਬੀਐਸਸੀ ਕਰ ਰਹੀ ਹੈ ਜੀ।
ਫਿਰ ਸਹਿਯੋਗ ਕੌਣ ਦਿੰਦਾ ਇਹਦੇ ਵਿੱਚ ਤੁਹਾਡਾ ਕੰਮ ਦੇ?
ਸਰ, ਇੱਥੇ ਮੇਰੇ ਫੈਮਿਲੀ, ਚਲੋ ਮੇਰੇ ਘਰ ਤੋਂ ਹੀ ਹੈਲਪ ਕਰਦੀ ਹੈ, ਪਰ ਫੈਮਿਲੀ ਮੇਰੀ ਪੂਰੀ ਹੈਲਪ ਕਰਦੀ ਹੈ ਮੇਰੇ ਨਾਲ। ਇੱਥੇ ਬੇਟਾ ਵੀ ਆਉਂਦਾ ਵਾ ਜਦੋਂ ਛੁੱਟੀ ਹੁੰਦੀ ਆ, ਛੁੱਟੀਆਂ ਦੇ ਵਿੱਚ ਆਉਂਦਾ ਰਿਹਾ ਵਾ ਤੇ ਹਸਬੰਡ ਵੀ ਆ ਜਾਂਦੇ ਜਦੋਂ ਫ੍ਰੀ ਹੁੰਦੇ ਆ ਜੀ।
ਗੁਜ਼ਾਰਾ ਚੱਲ ਜਾਂਦਾ ਇੱਥੋਂ ਫਿਰ?
ਜੀ ਸਰ ਜੀ, ਚੱਲ ਰਿਹਾ, ਗੁਰੂ ਸਾਹਿਬ ਦੀ ਕਿਰਪਾ ਹੈ, ਉਹ ਹੀ ਕਰਨ ਵਾਲੇ ਜੇ ਸਾਰਾ ਕੁਝ।
ਕੀ ਕੀ ਬਣਾਉਂਦੇ ਫਿਰ ਇੱਥੇ ਤੁਸੀਂ?
ਸਰ, ਮੈਂ ਇੱਥੇ ਅ, ਦਾਲ ਚਾਵਲ, ਸਬਜ਼ੀ ਤੇ ਫੁਲਕਾ, ਫੁਲਕਾ ਨਾਲ ਦੀ ਨਾਲ ਹੀ ਸਰ ਗਰਮ ਗਰਮ ਬਣਾਈਦਾ।
ਕਿਸੇ ਵੇਲੇ ਇਦਾਂ ਵੀ ਹੁੰਦਾ ਕੋਈ ਕਹਿ ਦਿੰਦਾ ਵੀ ਵੱਖਰੀ ਜਾਂ ਕੋਈ ਅੱਜ ਆਹ ਬਣਾ ਲਓ ਮੈਡਮ, ਅੱਜ ਆਹ।
ਜੀ ਸਰ ਜੀ, ਇਹ ਕਈ ਮੇਰੇ ਕਸਟਮਰ ਹੈਗੇ ਆ, ਕਹਿ ਦਿੰਦੇ ਵੀ ਅੱਜ ਤੁਸੀਂ ਮਤਲਬ ਵੀ ਜਾਂ ਮੈਂ ਕਿਸੇ ਟਾਈਮ ਕੱਲੀ ਤਰੀ ਵਾਲੀ ਸਬਜ਼ੀ ਬਣਾ ਲਾ ਕੇ ਕਹਿ ਦਿੰਦੇ ਤੁਸੀਂ ਸੁੱਕੀ ਬਣਾਓ, ਏਦਾਂ ਕਰਕੇ ਫਿਰ ਕਰਨੀ ਪੈਂਦੀ ਡਿਮਾਂਡ ਪੂਰੀ, ਕੀ ਕਰਨਾ, ਕਸਟਮਰ ਲੱਗੇ ਹੋਏ ਗਾਹਕ। ਹਾਂਜੀ
ਜਿਹੜੇ ਤੁਹਾਡੇ ਵਰਗੀਆਂ ਭੈਣਾਂ ਵਾਂ ਘਰ ਬੈਠੀਆਂ ਹੁੰਦੀਆਂ, ਤੁਸੀਂ ਘਰ ਵਾਲੇ ਦਾ ਸਾਥ ਦੇਣ ਦੇ ਨਾਲ ਪਰਿਵਾਰ ਦਾ ਸਾਥ ਦੇਣ ਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ ਸਰ। ਸਰ ਮੈਂ ਉਹਨਾਂ ਔਰਤਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਕੋਈ ਸੰਗ ਨਹੀਂ ਆ, ਕਿਰਤ ਕਰਨ ਦੀ ਕੋਈ ਸੰਗ ਨਹੀਂ, ਸਾਡੀ ਕਿਰਤ ਆ, ਮਿਹਨਤ ਆ। ਕਿਉਂਕਿ ਜਦੋਂ ਮੈਨੂੰ ਮੈਨੂੰ ਨਹੀਂ ਸੀ ਪਤਾ ਵੀ ਮੈਂ ਇੱਥੇ ਇੱਕ ਚਾਹ ਦੀ ਦੁਕਾਨ ਵੀ ਕਿਤੇ ਲਾਵਾਂਗੀ, ਮੇਰੀ ਕਿਤੇ ਨਹੀਂ ਮਾਈਂਡ 'ਚ ਹੈਗਾ, ਪਰ ਮੇਰੀਆਂ ਘਰ ਦੀਆਂ ਮਜਬੂਰੀਆਂ ਕਰਕੇ ਮੈਨੂੰ ਇਹ ਕੰਮ ਸ਼ੁਰੂ ਕਰਨਾ ਪਿਆ। ਬਾਕੀ ਚਲੋ ਮੇਰੀ ਫੈਮਿਲੀ ਨੇ ਵੀ ਮੇਰਾ ਪੂਰਾ ਸਾਥ ਦਿੱਤਾ ਵੀ ਚਲ ਕੋਈ ਨਹੀਂ, ਤੁਸੀਂ ਕਰੋ ਕੰਮ ਸ਼ੁਰੂ, ਕੋਈ ਗੱਲ ਨਹੀਂ। ਬੇਟਾ ਮੇਰਾ ਪੂਰਾ ਸਾਥ ਦਿੰਦਾ ਰਿਹਾ, ਮੇਰੇ ਹਸਬੰਡ ਵੀ ਦਿੰਦੇ ਰਹੇ ਜਦੋਂ ਮੈਂ ਨਵਾਂ ਨਵਾਂ ਸ਼ੁਰੂ ਕੀਤਾ ਸੀ। ਬੇਟਾ ਇੱਥੇ ਰਹਿੰਦਾ, ਹਸਬੰਡ ਵੀ ਇੱਥੇ ਰਹਿੰਦੇ ਸੀ। ਉਸ ਤੋਂ ਬਾਅਦ ਫਿਰ ਜਿੱਦਾਂ ਬੇਟੇ ਦੀ ਵੀ ਸਟੱਡੀ ਸੀ, ਹਸਬੰਡ ਦਾ ਵੀ, ਫਿਰ ਇੱਥੇ ਅਸੀਂ ਦੋਵੇਂ ਨਹੀਂ ਬੱਜੀਏ ਤੇ ਇੱਥੇ ਨਹੀਂ ਚੱਲ ਸਕਦਾ ਗੁਜ਼ਾਰਾ ਦੋਵਾਂ ਦਾ, ਇਕੱਲੇ ਦਾ ਜਦ ਮੈਂ, ਕਿਉਂਕਿ ਇੱਕ ਇਕੱਲੇ ਜਣੇ ਦੀ ਕਮਾਈ ਨਾਲ ਨਹੀਂ ਸਰਦਾ ਹੈਗਾ। ਫਿਰ
ਜਦੋਂ ਬਾਰਿਸ਼ ਹੁੰਦੀ ਫਿਰ ਉਦੋਂ ਪਰੇਸ਼ਾਨੀ।
ਬਾਰਿਸ਼ ਆਉਂਦੀ ਸਰ, ਫਿਰ ਤਰਪਾਲ ਚੋਂਦੀ ਹੈ, ਕੱਲ੍ਹ ਜੇ ਪਾਈ ਨਹੀਂ ਤਰਪਾਲ ਫਿਰ ਲਿਆ ਕੇ ਉੱਪਰ। ਹਾਂਜੀ ਸਰ, ਮੈਂ ਸਤੋਏ ਤੋਂ ਆਉਂਦੀ ਹਾਂ
ਕਿੱਥੋਂ ਆਉਂਦੇ ਤੁਸੀਂ ਇੱਥੇ? ਕਿੰਨੀ ਦੂਰ ਹੈ ਬਟਾਲੇ ਤੋਂ?
ਸਰ, ਪੰਦਰਾਂ ਕਿਲੋਮੀਟਰ ਪੈ ਜਾਂਦਾ ਹੈ
ਪੰਦਰਾਂ ਕਿਲੋਮੀਟਰ ਦੇ ਵਿੱਚ ਵਿੱਚ ਤੁਸੀਂ ਬਣਾ ਕੇ ਲਿਆਉਂਦੇ ਕਿ ਇੱਥੇ ਆਣ ਕੇ ਬਣਾਉਂਦੇ ਘਰ?
ਸਰ। ਮੈਂ ਇੱਥੇ ਬਣਾਉਣੀ ਫਰੈਸ਼, ਮੈਂ ਸਾਢੇ ਅੱਠ ਇੱਥੇ ਆ ਜਾਂਦੀ ਹਾਂ ਜੀ, ਤੇ ਸਾਢੇ ਗਿਆਰਾਂ ਬਾਰਾਂ ਦੇ ਵਿੱਚ ਵਿੱਚ ਮਤਲਬ ਵੀ ਸਾਡੀ ਰੋਟੀ ਤਿਆਰ ਹੋ ਜਾਂਦੀ ਹੈ
ਤੇ ਇੱਥੇ ਆਣ ਕੇ ਸਭ ਤਿਆਰ, ਤੇ ਕਿੰਨੇ ਵਜੇ ਤੱਕ ਰਹਿੰਦੇ ਫਿਰ ਤੁਸੀਂ?
ਸਰ। ਮੈਂ ਇੱਥੇ ਛੇ ਵਜੇ ਤੱਕ ਰਹਿੰਦੀ ਹਾਂ ਜੀ
ਗੁਜ਼ਾਰਾ ਕਿੰਨਾ ਕੁ ਫਿਰ ਹੁੰਦਾ ਇੱਥੇ?
ਸਰ। ਗੁਜ਼ਾਰਾ ਜੀ ਜੀ ਸਰ, ਗੁਜ਼ਾਰਾ ਵੀ ਸਰ, ਸਰ ਮੇਰੇ ਜਿਹੜੇ ਕਸਟਮਰ ਆ ਮੇਰੀ ਬਹੁਤ ਮਤਲਬ ਵੀ ਸਾਥ ਦੇ ਰਹੇ ਆ ਤੇ ਵਧੀਆ ਚੱਲ ਰਿਹਾ ਗੁਜ਼ਾਰਾ ਸਰ।
ਬੱਚੇ ਵੀ ਪੜ੍ਹਾਉਣੇ ਤੁਸੀਂ?
ਜੇ ਇੱਥੇ ਕੰਮ ਨਾ ਚੱਲਿਆ ਹੁੰਦਾ ਤੇ ਸਰ ਮੈਂ ਇੱਥੇ
ਤੁਸੀਂ ਇੱਕ ਸਟਾਲ ਤੋਂ ਜਿਹੜੇ ਬੱਚੇ ਪੜ੍ਹਾਉਣੇ ਆ ਫਿਰ ਤਾਂ
ਜੀ ਸਰ, ਮੈਂ ਕੱਲ੍ਹ ਲੱਕੜ ਦੇ ਟੇਬਲ ਤੋਂ ਇਹਦੇ ਤੇ ਆਈ ਆ, ਮੈਂ ਮੈਂ ਆਪਣੇ ਰਿਜ਼ਕ ਤੇ ਖੜੀ ਆ। ਮੈਂ ਤੁਹਾਨੂੰ ਸੱਚੀ ਸੱਚੀ ਗੱਲ ਕਹਿ ਰਹੀ ਆ, ਬਿਲਕੁਲ ਸੱਚੀ। ਚਲੋ ਮਿਹਨਤ ਤੇ ਲੱਗਦੀ, ਦਸ ਬਾਰਾਂ ਹਜ਼ਾਰ ਮੈਂ ਦੁਕਾਨ ਤੇ ਸਮਾਨ ਰੱਖਦੀ ਆ, ਮੈਂ ਕਿਰਾਇਆ ਦੇ ਦਿੱਤਾ ਜੀ ਸਾਲ ਦੇ ਵਿੱਚ ਵਿੱਚ।
ਮਤਲਬ ਮਿਹਨਤ ਕਰਕੇ ਆਪਣੇ ਬੱਚੇ ਵੀ ਪੜ੍ਹਾਉਣਾ ਚਾਹੁੰਦੇ, ਕਿਤੇ ਕਿਤੇ ਨਾ ਕਿਤੇ ਬਣਨਾ।
ਹਾਂਜੀ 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 ਬੇਟੀ ਨੂੰ ਮੈਂ ਰੋਜ਼ ਦੇ ਰੋਜ਼ ਉਹਨੂੰ ਕਿਰਾਇਆ ਦੇਣਾ ਹੁੰਦਾ ਵਾ ਸੌ ਡੇਢ ਸੌ ਰੁਪਈਆ, ਉਹ ਮੈਂ ਹੀ ਦਿੰਦੀ ਹਾਂ
ਕੀ ਬਣਾਉਣਾ ਚਾਹੁੰਦੇ ਆਪਣੇ ਬੱਚਿਆਂ ਨੂੰ ਤੁਸੀਂ?
ਸਰ। ਬੇਟੀ ਨੂੰ ਤਾਂ ਮੈਂ ਸੋਚਿਆ, ਮੈਂ ਸੋਚਿਆ I S ਦੀ ਅਫਸਰ ਬਣ ਬੇਟਾ, ਬੇਟੀ ਨੂੰ ਬੋਲਿਆ ਵਾ। ਅੱਗੇ ਬੇਟੀ ਹੁਣ ਕਰਾਈ ਖਾਲਸਾ ਕਾਲਜ ਐਡਮਿਸ਼ਨ, ਅੱਗੇ ਦੇਖਦੇ ਆ ਕੀ ਕਰਦੇ ਬੱਚੇ।
ਮਤਲਬ ਬੱਚਿਆਂ ਦਾ ਸੁਪਨਾ ਜਿਹੜਾ ਵਾ ਉਹ ਪੂਰਾ ਕਰਨ ਵਾਸਤੇ ਤੁਸੀਂ।
ਬੇਟੀ ਵੀ ਕਹਿੰਦੀ ਮੰਮਾ ਮੈਂ ਕੋਈ ਅਫਸਰ ਹੀ ਬਣਨਾ ਵਾ। ਐਨ ਡੀ ਏ ਦਾ ਦਿੱਤਾ ਹੋਇਆ ਉਹਨੇ, ਫਾਰਮ ਫਿਲ ਕੀਤਾ ਹੋਇਆ, ਅੱਗੇ ਟੈਸਟ ਆਊਗਾ ਤੇ ਦੇਖਦੇ ਆ ਜੀ।